ਤੂੰ ਕਿਹਨੇ ਫੜਕਣ ਦਾ ਹੁੰਦੇ ਚਿਹਰਾ ਮੇਰਾ ਸਾਡਾ ਸਾਡਾ ਜੀ ਕਰਦਾ ਮੇਰੀ ਗੱਲ ਸੁਣ ਮੈਨੂੰ ਇਹ ਗੱਲ ਕਹੀ ਤੂੰ ਉਦੋਂ ਵੀ ਗੱਡੀ ਨੂੰ ਜਾ ਕੇ ਨਹੀਂ ਸਾਈਡ ਤੇ ਲਾ ਤੇ ਇਸ ਜੜੀਆਂ ਕਰ ਤੈਨੂੰ ਜੜੀਆਂ ਕਰਕੇ ਰੋਕਿਆ ਨੇ ਇਹਨੇ ਜੜੀਆਂ ਲੱਗੀਆਂ ਤਾਂ ਰੋਕਿਆ ਮੈਂ ਯਾਰ ਤੂੰ ਹੀ ਉਦੋਂ ਫੇਰ ਨੰਗੇ ਆਹ ਤੂੰ ਕਹਿੰਦਾ ਸਾਈਡ ਤੇ ਇਹ ਕੀ ਗੱਲ ਹੈ ਸਾਈਡ ਤੇ ਕਹਿੰਦਾ ਮੇਰੇ ਨਾਲ ਕੁੱਟੂ ਲਾ ਰਹੀ ਹੈ ਰਾਜੀ ਮਟਾ ਰਹੀ ਹੈ ਕਿੱਥੇ ਆ ਰਿਹਾ ਮੂੰਹ ਤੇ ਨਹੀਂ ਲਿਖਿਆਰਦ ਨਹੀਂ ਕਰਦਾ ਮੇਰੀ ਗੱਡੀ ਕਿੱਥੇ ਮੇਰੀ ਗੱਡੀ ਮੈਂ ਟਰੱਕ ਲਿਆਂਦਾ ਵਰਤੀ ਭਾਈ ਲਿਆਂਦ ਹਾਂ ਭਾਜੀ ਮੈਂ ਵਰਤੀ 'ਚ ਹੁੰਦਾ ਨਹੀਂ ਨਾ ਨਹੀਂ ਹੁੰਦਾ ਅੱਜ ਤੱਕ ਨਹੀਂ ਭਾਜੀ ਵਰਤੀ ਜਾਣਾ ਸਾਡੀ ਹੁੰਦਾ ਇਹ ਵੀ ਨਾ ਰਹਾ ਆਹ ਆਪਰੇਸ਼ਨ ਟੀਮ ਜੀ ਇਹੋ ਗੱਲ ਕਰ ਲੈ ਨਾ ਲੈ ਗੱਲ ਕਰ ਮੈਂ ਗੱਲ ਕਰਾ ਦਿੰਦਾ ਆਹੋ ਤੁਹਾਨੂੰ ਕੀ ਮੜਕ ਦੇ ਪਿੱਛੇ ਗਜਾਮ ਲਾ ਕੇ ਤੁਹਾਡੀ ਬ੍ਰੇਕ ਵਜਨਾਂ ਫਿਰ ਕੱਡੀਆਂ ਮਾਰੂਗੀ ਮੇਰਾ ਭਰਾ ਨਾ ਇੱਕ ਮੇਰੀ ਗੱਲ ਸੁਣ ਲੈ ਮੇਰੀ ਸਾਰੀਆਂ ਗੱਡੀਆਂ ਨੇ ਜਾਲੀਆਂ ਲੱਗੀਆਂ ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਆ ਕੋਲਵਾ ਦਿਓ ਅਫਸਰ ਆ ਗਿਆ ਤੇ ਚੰਗਾ ਆ ਤੇ ਆਹੋ ਭਰਾ ਜੀ ਮੈਂ ਵੀ ਅਫਸਰ ਲਗਾ ਆ ਆਹੋ ਮੈਂ ਸੀਆਈਏ ਸਟਾਫ ਹਾਂ ਇਹਨੇ ਕੰਮ ਕਰਨਾ ਮੈਂ ਤੇ ਤੁਹਾਨੂੰ ਹੁਣ ਤੁਸੀਂ ਜਾਲੀਆਂ ਲਵਾ ਲੋ ਕੇ ਮੇਰੀਆਂ ਮਾੜੀ ਬਈ ਜੀ ਸਾਨੂੰ ਕਿਹਨੂੰ ਤੇ ਲਿਖਿਆ ਤਰੇ ਤੁਸੀਂ ਮੈਨੂੰ ਉਹ ਮੈਂ ਇਹਨੂੰ 20 ਰੁਪਏ ਦੱਸਿਆ ਇਹਨੂੰ ਕਿੰਨੀ ਘਰੀ ਦੱਸਿਆ ਇਹ ਮੈਨੂੰ ਆਨੇ ਵਾ ਵੀ ਤੈਨੂੰ ਮੈਂ ਹਾਂ ਸਾਨੂੰ ਕਿਹੜੀ ਗੱਲ ਰੋਕਿਆ ਮੈਂ ਸਾਈਡ ਤੇ ਰੋਕਿਆ ਕਿਉਂਕਿ ਰੋਕਿਆ ਕਿਉਂਕਿ ਰੋਕਿਆ ਕਿਉਂਕਿ ਮੇਰੀ ਜਾਰੀ ਲੱਗੀ ਹਾਂ ਪੂਨ ਸਿਟੀ ਜਿੱਥੇ ਮਲਾਜਮ ਹਾਂ ਮੈਂ ਵੀ ਮਲਾਜਮ ਹਾਂ ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਵੀ ਸਾਈਡ ਤੇ ਲਾ ਤੂੰ ਉਦੋਂ ਵੀ ਲਾਈ ਮੈਂ ਸਾਈਡ ਦੇ ਨਾਲ ਮੈਂ ਸਾਡੇ ਕਰਿਆ ਕਰਕੇ ਗੱਡੀਆਂ ਨਹੀਂ ਲੱਗੀਆਂ ਮੈਡਮ ਮੇਰੀ ਵੀਡੀਓ ਕੋਲ ਲੋੜ ਨਹੀਂ ਪੂਰਾ ਤਸਾਦ ਮੇਰੀ ਜਿਹੜੀ ਗੱਲ ਜਿਆਦਾ ਨਹੀਂ ਹੋਣੀ ਗੱਲ ਪੜਨੀ ਨਹੀਂ ਦਈ ਤੈਨੂੰ ਹੋਰ ਮੈਂ ਆਪਣੀ ਜਗ੍ਹਾ ਆ ਕੇ ਬੁਲਾ ਜਾਗਾ ਆਪਣੀ ਜਗ੍ਹਾ ਹੀ ਵਰਦੀ ਪਾ ਕੇ ਲੋ ਤੇ ਅਹੀਂ ਨਹੀਂ ਮੈਂ ਆ ਆਪਣੀ ਦੀਂਗੀ ਕਰਾਂਗਾ ਕਮਾਲ ਹੋਈ ਤੇਰੇ ਵਾਲੀ ਤੈਨੂੰ ਕੀ ਕਿਹਾ ਤੈਨੂੰ ਮੈਂ ਹੋਰ ਕਰ ਯਾਰ ਮੈਂ ਲਾਉਣੀ ਆ ਲਾੜੀਆਂ ਤੇ ਤੂੰ ਜੂੜੇ ਤੇ ਲਵਾ ਲਈ ਮੈਂ ਲਵਾਉਣੀ ਆ ਲਾੜੀਆਂ ਲਾਓ ਫੇਰ ਤੈਨੂੰ ਲਾਉਣੀ ਆ ਮੈਂ ਆ ਛੱਟ ਬਲੈਕ ਵੀ ਹੋ ਗਈ ਕੋਈ ਨਹੀਂ ਚਾਹਤਾ ਲੋੜ ਨਹੀਂ ਮੈਂ ਤੇਰੇ ਨਹੀਂ ਆਵੇ ਤਾਂ ਸਾਲਟ ਪਾ ਜੀ ਮੇਰੇ ਤੇ ਪਵਾ ਦੇ ਪਾ ਠੀਕ ਪਾ ਦੇ ਨਹੀਂ ਆਡ ਭਾਈ ਇਹ ਮਲਾਜਮ ਹੈ ਤੇ ਜਾਣੀਆਂ ਲਾ ਕੇ ਤੋਰੇ ਆ ਮੈਂ ਲਾਉਣੀ ਆ ਮੈਂ ਤੈਨੂੰ ਬੜੀ ਯਾਰੀ ਕਹਿਤਾ ਸੀ ਕੀ ਕਰੇ ਮੈਨੂੰ ਪਿਆਰ ਮੈਨੂੰ ਕਿਹੜਾ ਤੂੰ ਰੁਕ ਜਨਾ ਮੈਨੂੰ ਕੀ ਕਰਾ ਤੂੰ ਰੁਕਣੀ ਜਿਦੋਂ ਮੈਂ ਇੱਕ ਵਾਰੀ ਕਹਿਤਾ ਮੈਂ ਮਲਾਜਮ ਹੈ ਯਾਰ ਮੈਂ ਕੀ ਕੰਮ ਨੂੰ ਲਾਈਆ ਹੋਣੀ ਹੈ ਤੇ ਤੈਨੂੰ ਕੀ ਕਿਹਾ ਕੀ ਕਿਹਾ ਕੀ ਤੂੰ ਜਾਣ ਕੇ ਬੈਸਨ ਮੈਂ ਆਟੇ ਨੂੰ ਕਿਹਾ ਕੀ ਉਹ ਤੇਰੇ ਮੱਥੀ ਆਉਂਦਾ ਤੂੰ ਉਦਨ ਵੀ ਲਾਈਆ ਸੀ ਆਜ ਤੇ ਸਾਈਡ ਤੇ ਉਹ ਤੈਨੂੰ ਸਾਈਡ ਤੇ ਕਿਹਾ ਤੈਨੂੰ ਕੁਝ ਕਹਿਤਾ ਨਹੀਂ ਨਾ ਦੇਖੋ ਚੰਗੀ ਬੋਲੀ ਬੋਲੇ ਫਿਰ ਕੀ ਚੰਗਾ ਕੀ ਕਰਾਂ ਭਰਾ ਮੇਰਾ ਨਾ ਜੜਨੇ ਭਾਜੀ ਸਾਈਡ ਤੇ ਕਰਨਾ ਬੜੀ ਜਾਣ ਕਰਦੇ ਵੀ ਇੱਕ ਮਿੰਟ ਮੇਰੀ ਗੱਲ ਹਾਂਜੀ ਚੰਗੇ ਕੰਮ ਕਰੋ ਕੀ ਚੰਗੇ ਕੰਮ ਕਰੇ ਇੱਕ ਮਿੰਟ ਮੇਰੀ ਗੱਲ ਸੁਣੋ ਐਨਾ ਹੀ ਤੋ ਅਸਲਾ ਨਾ ਕਹਿੰਦੇ ਐਨਾ ਹੀ ਤੋ ਹੈ ਜਾਨੀ ਨਹੀਂ ਹੁੰਦੇ ਦੋ ਜੀਵਨ ਜੀਵਨ ਵਿਚਾਰੇ ਤਿੰਨ ਜੀਵਨ ਜੀਵਨ ਵਿਚਾਰੇ ਰਿਕਵਰੀ ਕੀ ਕੀਤੀ ਮੈਨੂੰ ਜਾ ਕੇ ਥਾਣੇ ਪੁੱਜ ਕਿੰਨੇ ਅਸਲੇ ਚਾਰ ਕਿੰਟ ਲੈ ਰੋ ਮੈਂ ਰਿਕਵਰੀ ਕਰਤੀ ਅਜੇ ਤੱਕ ਮੈਂ ਕੀ ਕਰਾਂ ਮੈਂ ਕੀ ਕਰਾਂ ਫਿਰ ਮੈਂ ਰੁਕ ਜਾਂਦਾ ਮੈਂ ਕੀ ਕਰਾਂ ਤੈਨੂੰ ਤੂੰ ਆਪਣੀ ਜਗ ਲੱਗੇ ਜਿਹੜੀ ਮੇਰੀ ਡਿਊਟੀ ਮੈਦਰੀ ਜਾ ਫਿਰ ਜਦ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਨੂੰ ਮੈਨੂੰ ਲੱਗੂ ਮੈਨੂੰ ਲੱਗੂ ਮੈਂ ਕਰਨਾ ਤੇ ਮੈਂ ਮੈਂ ਵੀ ਥਾ ਤੂੰ ਜੇ ਮੈਨੂੰ ਮੈਦੀ ਹੋਈ ਆਪਣੀ ਡੂੜੀ ਕਰਾ ਲੈ ਮੈਨੂੰ ਤੂੰ ਤੀਨੇ ਕਰੂਗਾ ਇੱਕ ਹੀ ਗੱਲ ਜੇ ਫਿਰ ਜਿਹੜੀ ਡੂੜੀ ਤੂੰ ਕਰੂਗਾ ਮੈਂ ਕਰਾਉਂਦਾ ਜਾਲੀਆਂ ਲਾ ਦੇ ਨਹੀਂ ਲਾਉਣੀ ਨਹੀਂ ਲਾਉਣੀ ਫਿਰ ਲੰਗਾ ਰਿਹਾ ਬੈਠਾ ਰਹੇ ਨਹੀਂ ਸੱਦਣਾ ਕੋਈ ਨਹੀਂ ਲਵਾ ਕੇ ਤੋਰੂ ਮੈਂ ਨਹੀਂ ਲਾਉਣੀ ਕੋਈ ਚੱਕਰ ਨਹੀਂ ਆਪਰੇਸ਼ਨ ਦੀ ਜਿਹੜਾ ਤਾਡੀ ਡੂੜੀ ਜਿਹੜੀ ਤੂੰ ਕਰਨੀ ਹੈ ਵੀ ਮੇਰੇ ਤੋਂ ਹਾਨ ਕਰਨਾ ਮੈਂ ਨਹੀਂ ਲਾਉਣੀ ਜਾਲੀਆਂ ਲਾ ਦੇ ਮੈਂ ਲਵਾਉਣੀ ਆ ਤੂੰ ਉਹ ਤੇ ਬਿਲਕੁਲ ਗੰਗਵਾਇਆ ਆ ਬਾਤ ਉਹ ਮੈਂ ਲਾਈਆਂ ਜਾਣੀਆਂ ਫਿਰ ਕੰਮ ਲਾਈਆਂ ਨਹੀਂ ਲਾਉਣੀਆਂ ਨਹੀਂ ਲਾਉਣੀਆਂ ਮੈਂ ਗੰਗਵਾਉਣਾ ਪਹਿਲਾਂ ਲਵਾਉਣਾ ਫਿਰ ਬਾਹਰ ਕਰਵਾਉਣਾ ਮੈਂ ਨਾ ਲਵਾਵਾਂ ਕੋਈ ਨਹੀਂ ਚੱਕਰ ਲਵਾ ਕੇ ਆਓ ਪਹਿਲੇ ਥੱਲੇ ਨਹੀਂ ਹੋਣਾ ਥੱਲੇ ਮੈਂ ਠੀਕ ਹੋ ਜਾਵੇ ਲਵਾਉਣਾ ਓਰੇਸ਼ਨ ਕਰਦੇ ਸਾਡੇ ਸਾਣ ਕਾਡੇ ਤੁਸੀਂ ਦੂਰੀ ਕਰਦੇ ਬਕਵਾਸ ਥੋੜੀ ਜੀ ਆਪ ਬੀ ਬਕਵਾਸ ਵਾਲੀ ਕੀ ਗੱਲ ਕੀ ਬਕਵਾਸ ਵਾਲੀ ਕੀ ਗੱਲ ਕਾਦਾ ਫਿਰ ਮੈਂ ਟਿੱਪੀ ਖਾ ਲਾੜਾ ਫੋਨ ਜਿਨਾਲਾ ਕਿਉਂ ਨੂੰ ਹਟਾਏ ਕਿ ਮੈਂ ਬਕਵਾਸ ਵਾਲੀ ਕੀ ਗੱਲ ਬਕਵਾਸ ਵਾਲਾ ਕੀ ਕੰਮ ਮੈਂ ਬਕਵਾਸ ਆਇਆ ਨੂੰ ਸਾਡੇ ਸਾਣ ਟੈਂਡਰ ਮੈਂ ਗੁੜੀ ਆਪਣੀ ਕਾਣ ਮੈਂ ਕਾਣ ਕਾਣ ਮੈਂ ਮੈਗਨਸ ਸਾਣ ਕਾਣ ਮੈਂ ਮੈਗਨਸ ਸਾਹਿਬ ਕਾਣੇ ਆਪਣਾ ਬੋਲ ਕੋਈ ਚੱਕਰ ਨਹੀਂ ਲਾੜੂ ਜਿੰਨੂੰ ਫੋਨ ਲਾਉਣਾ ਲਾਉ ਤੁਸੀਂ ਹਲੋ ਨਾ ਟਿੱਪੀ ਲਾਉਣਾ ਹਲੋ ਕੰਦੀ ਸਾਡਾ ਆਹ ਜਾਨੀ ਤੇ ਰੋਕ ਕੇ ਇਕ ਲੋਤੇ ਆ ਜਾਲੀਆਂ ਲਾਈਆਂ ਲਾ ਤੂੰ ਵਾਡਾ ਮਲਾਜਮ ਪਲਾਂਟਮ ਕਾਣ ਬਾਦ ਕੱਟ ਕੋਈ ਚੱਕਰ ਨਹੀਂ ਵੀਡੀਓ ਬਣੀਏ ਦਿਖਾਦਾ ਸਾਡੇ ਤੇ ਹਸਾਨ ਕਰਦਾ ਕਹਿੰਦਾ ਮੇਰੀ ਗੱਲ ਕਰ ਰੋਕ ਜਾ ਓਏ ਓਏ ਮੈਂ ਫੋਲਣ ਦੇ ਜਾ ਤੂੰ ਠੀਕ ਹੈ ਤੂੰ ਹੀ ਉਧਾਂ ਜਿਹੜਾ ਸਪੈਡ ਲੈ ਲੈ ਜਿਹੜੀ ਗੱਡੀ ਆ ਵੀਡੀਓ ਬਣਾਈ ਜਾਂਦੇ ਐਵੇਂ ਨਜ਼ਾਇਰ ਹੀ ਨਜ਼ਾਇਰ ਬਣਾਈ ਜਾਂਦੇ ਇੱਕ ਤਾਂ ਨੂੰ ਆਖ ਨੇ ਗੱਡੀ ਸਾਈਡ ਤੇ ਦੋ ਲੋ ਮਤਲਬ ਬੋਲਣ ਦੀ ਤੇ ਜਾਂ ਚੱਕਣਾ ਨਾ ਮਲਾਜਮ ਆ ਮੈਨੂੰ ਕਹਿੰਦਾ ਤੂੰ ਤੋਤਲ ਮੈਨੂੰ ਆ ਜਾਲੀਆਂ ਲੀਆਂ ਲਾ ਸਾਈਡ ਤੇ ਉਹਨਾਂ ਨੇ ਮੈਂ ਕਿਹਾ ਤਾਂ ਮੈਂ ਮੇਰੇ ਜਾਲੀਆਂ ਲੱਗੀਆਂ ਮੈਂ ਲਾਉਣੀਆਂ ਤੂੰ ਨਹੀਂ ਲਵਾਉਂਦਾ ਕੋਈ ਦੱਸ ਲੋ ਕੋਈ ਨਹੀਂ ਅੱਡੇ ਚਾਰ ਪੰਜ ਉਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਉਹਨਾਂ ਨੇ ਕਿਹਾ ਉਹ ਤੁਸੀਂ ਉਹੀ ਹੋਣਾ ਜਿਨ੍ਹਾਂ ਨੇ ਕੋਦ ਚਲੋ ਉਹਨਾਂ ਨੇ ਇਹ ਕਿਹਾ ਤੁਸੀਂ ਉਹਦਣ ਵੀ ਪਰਾ ਜਾਲੀਆਂ ਲਾਈਆਂ ਸੀ ਨਾ ਮੈਂ ਆਪਣੀ ਕੰਮ ਨਹੀਂ ਰੋਣਾ ਕੇ ਜੀਦਾ। ਹਾਂ ਠੀਕ ਆ ਫਿਰ ਆਪਾਂ ਵੀ ਆਪਣੀ ਡਿਊਟੀ ਕਰਨ ਦੇ। ਇੰਨੀ ਵੀ ਆਪਣੀ ਡਿਊਟੀ ਕਰਨ ਦੇ। ਜੀਦਾ ਤੂੰ ਆਪੜ ਲਿਆ ਇੱਥੇ ਸੋਗੀਆਂ ਨਾਲੇ ਤਮਾਸ਼ਾ ਲਾਇਆ ਵਾਦੂ ਦਾ ਮਲਾਜਮ ਹੋ ਕੇ ਠੀਕ ਆ। ਤੇ ਤੂੰ ਉਹਨੂੰ ਕਿੰਨੀ ਇੱਜ਼ਤ ਦੇ ਤੀਂ? ਕਿੰਨੀ ਇੱਜ਼ਤ ਦੇਣਾ ਬਣਦਾ? ਕਿੰਨੀ ਇੱਜ਼ਤ ਕਿੰਨਾ ਤੂੰ ਹੀ ਕਿੰਨੀ ਇੱਜ਼ਤ ਦੇਣੇ ਅਗਲੇ ਨੂੰ। ਵੀਡੀਓ ਬੰਦ ਕਰ ਮੇਰੇ ਪਿੱਛੇ ਤੁਹਾਡਾ ਵੀ ਠੀਕ ਆ। ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ ਕਿੰਨਾ ਕਿੱਦਾਂ ਬੋਲਣਾ। ਪ੍ਰੇਮ ਸਾਰਾ ਵਿੱਚ ਆ ਰਿਕਾਰਡਿੰਗ ਤੇ। ਠੀਕ ਆ। ਇਦਾਂ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾ ਦੇ ਮੈਂ ਇਹਦੇ ਨਾਲ ਲੱਗਾ ਮੈਂ ਇਹਦੇ ਨਾਲ ਲੱਗਾ ਠੀਕ ਆ ਜਾਰੀਆਂ ਲਾਉਣ ਲਈ ਕਿਹਾ ਤੁਹਾਨੂੰ ਹੋਰ ਕੀ ਕਹਿਤਾ ਪੁੱਤੋ ਤੁਸੀਂ ਕਹਿਣ ਦੇ ਵਿੱਚ AK47 ਰੱਖੀ ਆ ਹੈ ਮੈਡਮ ਮੇਰਾ ਹਸਲਾ ਪਿਆ ਮੈਂ ਉਤੋਂ ਜਾਰੀਆਂ ਨਾਲ ਲਾਵਾਂ ਮੈਂ ਖਵਾਣਾ ਹੀ ਤੇ ਕੇ ਨਹੀਂ ਤੁਸੀਂ ਫਿਰ ਕਿਦਾਂ ਕਹਿਤਾ ਉਹ ਤੁਸੀਂ ਤੁਮ ਕੋਹੜੇ ਮੇਕੋ ਵੀ AK47 ਹੈਗੀ ਇਹ ਕੀ ਗੱਲ ਇਹ ਵੀਡੀਓ ਦੇ ਵਿੱਚ ਹੀ ਆ ਵੀਡੀਓ ਇੱਥੇ ਸਾਰਾ A to Z ਰਿਕਾਰਡ ਆ ਬਸ ਸੀਪੀ ਸਰ ਨੂੰ ਦਿਖਾਵਾਂਗੇ ਹਾਂ ਦਿਖਾਵਾਂਗੇ ਤੁਸੀਂ ਤੇ ਦਾਗੜ ਨੇ ਜਿੱਦਾਂ ਪਤਾ ਨਹੀਂ ਕੀ ਹੁੰਦਾ ਆਪਾਂ ਇੱਥੇ ਜੁਰਮ ਕਰਾਂਦੇ ਤੁਸੀਂ ਮੁਲਾਜ਼ਮਾ ਮੇਰੇ ਫਿਰ ਮੁਲਾਜ਼ਮ ਦਾ ਕੋਕ